ਪੰਜਾਬ ਵਿੱਚ khadoor sahib ਲੋਕ ਸੀਟ ਤੋਂ ਭਾਈ amritpal singh ਨੇ ਜਿੱਤ ਪ੍ਰਾਪਤ ਕੀਤੀ। amritpal singh ਨੇ ਪੰਜਾਬ ਦੀ khadoor sahib ਲੋਕ ਸੀਟ ਤੋਂ ਕਾਂਗਰਸੀ ਉਮੀਦਵਾਰ ਅਤੇ ਆਪਣੇ ਨੇੜਲੇ ਵਿਰੋਧੀ ਕੁਲਵੀਰ ਸਿੰਘ ਜੀਰਾ ਨੂੰ 1.97 ਲੱਖ ਵੋਟਾਂ ਦੇ ਫਰਕ ਦੇ ਨਾਲ ਹਰਾਇਆ। ਕੀ amritpal singh ਜੇ.ਲ ਤੋਂ ਬਾਹਰ ਆ ਸਕਣਗੇ? ਸੁਣੋ ਉਨ੍ਹਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ ਕੀ ਕੁਝ ਕਿਹਾ।
ਦੇਖੋ, ਜਿਸ ਦਿਨ 24 ਅਪ੍ਰੈਲ 2024 ਨੂੰ ਮੈਂ ਭਾਈ amritpal singh ਨਾਲ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਗੱਲਬਾਤ ਕਰਕੇ ਜੇਲ੍ਹ ਤੋਂ ਬਾਹਰ ਆਉਣ ਸਾਰ ਹੀ ਐਲਾਨ ਕੀਤਾ ਸੀ ਕਿ ਭਾਈ ਸਾਹਿਬ khadoor sahib ਜਨਰਲ ਸੀਟ ਤੋਂ ਇਹ ਲੋਕ ਸਭਾ ਦਾ, ਪਾਰਲੀਮੈਂਟ ਦਾ ਚੁਣਾਵ ਲੜਨਗੇ। ਇਹ ਸਰਕਾਰ ਕਹਿ ਰਹੀ ਹੈ ਕਿ ਅਸੀਂ ਅਮਨ ਕਾਨੂੰਨ ਦੇ ਲਈ ਗ੍ਰਿਫਤਾਰੀ ਕੀਤੀ ਹੈ, ਜਦੋਂ ਕਿ ਜਨਤਾ ਕਹਿ ਰਹੀ ਹੈ ਕਿ ਇਹ ਬੇਈਮਾਨੀ ਨਾਲ ਕੀਤੀ ਹੋਈ ਗ੍ਰਿਫਤਾਰੀ ਹੈ, ਜਿਹੜੀ ਕਿ ਲੋਕਤੰਤਰ ਦਾ ਕਤਲ ਕਰਕੇ ਕਾਨੂੰਨ ਦੇ ਖਿਲਾਫ ਗ੍ਰਿਫਤਾਰੀ ਕੀਤੀ ਹੈ। ਉਹ ਇਸ ਲਈ ਕੀਤੀ ਹੈ ਕਿ ਇਹਨਾਂ ਦੀ ਆਵਾਜ਼ ਨੂੰ ਜਿਹੜਾ ਹੈ ਉਹ ਦਬਾਇਆ ਜਾ ਸਕੇ। ਭਾਈ amritpal singh ਵੱਡੇ ਪੱਧਰ ਤੇ ਅੰਮ੍ਰਿਤ ਛਕਾ ਰਹੇ ਸੀ ਤੇ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਰਹੇ ਸੀ। ਇਸ ਨੂੰ ਖਤਮ ਕਰਨ ਲਈ ਇਹਨਾਂ ਨੇ ਗ੍ਰਿਫਤਾਰੀ ਜਿਹੜੀ ਸੀ ਇਹ ਬੇਈਮਾਨਾ ਢੰਗ ਨਾਲ ਕਰੀ ਸੀ ਤੇ ਉਹ ਲੋਕਾਂ ਦਾ ਫਤਵਾ ਲੈਣਾ ਜ਼ਰੂਰੀ ਸੀ। ਇਸੇ ਲਈ ਭਾਈ ਸਾਹਿਬ ਨੇ ਜਿਹੜੀ ਹੈ ਚੋਣ ਲੜੀ ਤੇ ਲੋਕਾਂ ਨੇ ਇੰਨੀ ਵੱਡੀ ਪੱਧਰ ਤੇ ਫਤਵਾ ਦਿੱਤਾ ਹੈ, ਇੰਨੇ ਵੱਡੇ ਬਹੁਮਤ ਨਾਲ, ਜਿਹੜਾ ਕਿ ਆਪਣੇ ਆਪ ਦੇ ਵਿੱਚ ਬੇਮਿਸਾਲ ਹੈ। ਸਾਰੀ ਸੰਗਤ ਜਿਹੜੀ ਸੀ, ਸਾਰੀ ਜਨਤਾ ਸੀ ਜਿਹੜੀ, ਉਹ ਇੱਕ ਪਾਸੇ ਹੋ ਕੇ ਖੜ੍ਹ ਗਈ ਸੀ ਔਰ ਬੱਚੇ ਬੱਚੇ ਨੇ ਭਾਈ ਸਾਹਿਬ ਦਾ ਚੋਣ ਪ੍ਰਚਾਰ ਕੀਤਾ ਹੈ। ਉੱਥੇ ਕਿਸੇ ਸੰਸਥਾ ਵੱਲੋਂ ਚੋਣ ਪ੍ਰਚਾਰ ਦੀ ਲੋੜ ਨਹੀਂ ਸੀ ਤੇ ਲੋਕ ਆਪ ਮੁਹਾਰੇ ਹੀ ਭਾਈ ਸਾਹਿਬ ਦਾ ਜਿਹੜਾ ਸੀ ਉਹ ਚੋਣ ਪ੍ਰਚਾਰ ਕਰ ਰਹੇ ਸੀ। ਕੋਈ ਨਸ਼ਾ ਨਹੀਂ ਵੰਡਿਆ ਗਿਆ, ਕਿਸੇ ਨੂੰ ਕੋਈ ਲਾਲਚ ਨਹੀਂ ਦਿੱਤਾ ਗਿਆ। ਇਹ ਇੱਕ ਨਿਰੋਲ ਐਸੀ ਚੋਣ ਸੀ ਜਿਹੜੀ ਆਦਰਸ਼ ਚੋਣ ਸੀ, ਜਿਹੜੀ ਕਿ ਇਤਿਹਾਸ ਦੇ ਵਿੱਚ ਹਮੇਸ਼ਾ ਲਈ ਜਿਹੜੀ ਹੈ ਇਸ ਦਾ ਚਾਨਣ ਮਨਾਰਾ ਬਣੀ ਰਹੇਗੀ।
क्या अब मुलाकात करेंगे आप उनसे?
ਹਾਂ, ਮੈਂ ਕੱਲ੍ਹ ਨੂੰ ਮੁਲਾਕਾਤ ਕਰਨ ਜਾ ਰਿਹਾ। ਇਸੇ ਲਈ ਮੈਂ ਅੱਜ ਦਿੱਲੀ ਦੇ ਵਿੱਚ ਹਾਜ਼ਰ ਹਾਂ। ਕੱਲ੍ਹ ਨੂੰ 6:30 ਵਜੇ ਮੇਰੀ ਫਲਾਈਟ ਹੈ ਤੇ ਮੈਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹਿਲਾਂ ਹੀ ਇਸ ਦੀ ਪਰਮਿਸ਼ਨ ਲਈ ਹੋਈ ਹੈ। ਪਿਛਲੇ ਵਾਰੀ ਮੈਂ 18 ਮਈ 2024 ਨੂੰ ਭਾਈ ਸਾਹਿਬ ਨੂੰ ਮਿਲਿਆ ਸੀ। ਉਸੇ ਦਿਨ 5 ਤਰੀਕ, 5 ਜੂਨ ਜਿਹੜੀ ਸੀ ਇਹ ਤੈਅ ਹੋ ਗਈ ਸੀ।
लेकिन जेल से ही वो कागज जो है फॉर्म भरे गए थे, अब जेल में है तो क्या लगता है कि क्या कोई कानूनी दाव पेच है जेल से बाहर आने का?
ਦੇਖੀਏ, ਇਹਦੇ 'ਚ ਕਾਨੂੰਨੀ ਦਾਅ ਪੇਚ ਕੋਈ ਨਹੀਂ ਹੈ। ਜਿਹੜਾ ਚੋਣ ਲੜਨ ਦੇ ਲਈ ਜਿਹੜੀਆਂ ਹੈਗੀਆਂ ਕਾਨੂੰਨੀ ਪ੍ਰਕਿਰਿਆ ਪੂਰੀ ਕਰਨੀ ਜ਼ਰੂਰੀ ਹੁੰਦੀ ਹੈ। ਉੱਥੇ ਕਾਗਜ਼ ਭਰਨੇ ਪੈਂਦੇ ਆ, ਹਲਫੀਆ ਬਿਆਨ ਦੇਣੇ ਪੈਂਦੇ ਆ, ਸਹੁੰ ਚੱਕਣੀ ਪੈਂਦੀ ਹੈ। ਪਰੰਤੂ ਇਸ ਦੇ ਵਿੱਚ ਕਿਉਂਕਿ ਉਹਨਾਂ ਤੇ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈ, NSA ਲਾਇਆ ਗਿਆ ਹੈ 1980 ਦੇ ਤਹਿਤ, ਉਹ ਡੀਸੀ ਅੰਮ੍ਰਿਤਸਰ, ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਵੀ ਹੈ, ਡਿਸਟ੍ਰਿਕਟ ਕਲੈਕਟਰ ਵੀ ਹੈ ਅੰਮ੍ਰਿਤਸਰ, ਉਹਨੇ ਲਿਖਿਆ ਕਿ ਮੈਂ ਇਸ ਗੱਲ ਨਾਲ ਸੈਟਿਸਫਾਈ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਰਹਿਣ ਨਾਲ ਪੰਜਾਬ ਦੀ ਅਮਨ ਕਾਨੂੰਨ ਜਿਹੜੀ ਵਿਵਸਥਾ ਉਹ ਖਰਾਬ ਹੁੰਦੀ ਹੈ, ਇਸ ਲਈ ਉਹਨਾਂ ਨੂੰ ਕੌਮੀ ਸੁਰੱਖਿਆ ਐਕਟ ਅਧੀਨ ਜਿਹੜਾ ਗ੍ਰਿਫਤਾਰ ਕਰਕੇ ਤੇ ਉਹਨਾਂ ਨੂੰ ਰੱਖਿਆ ਜਾਣਾ ਚਾਹੀਦਾ ਹੈ। ਉਹ ਡੀਸੀ ਅੰਮ੍ਰਿਤਸਰ ਕਿਸੇ ਵੇਲੇ ਵੀ ਦੋ ਲਾਈਨਾਂ ਲਿਖ ਕੇ ਉਸ ਨੂੰ ਰਿਵੋਕ ਕਰ ਸਕਦਾ, ਉਸ ਨੂੰ ਰੱਦ ਕਰ ਸਕਦਾ। ਉਹਦੇ 'ਚ ਕੋਈ ਫਾਰਮੈਲਿਟੀ ਨਹੀਂ ਹੈ, ਨਾ ਜੇਲ੍ਹ ਦੇ ਵਿੱਚ ਕੋਈ ਫਾਰਮੈਲਿਟੀ ਹੈ, ਨਾ ਕੋਈ ਦਸਤਖਤ ਕਰਾਉਣੇ ਆ, ਨਾ ਕੋਈ ਹੋਰ ਹੈ। ਡੀਸੀ ਅੰਮ੍ਰਿਤਸਰ ਦੇ ਹੁਕਮ ਨੂੰ ਮੁੱਖ ਮੰਤਰੀ ਨੇ ਮਨਜ਼ੂਰੀ ਦੇਣੀ ਹੈ। ਸੋ ਇਸ ਦੇ ਲਈ ਕਾਨੂੰਨੀ ਦਾਅ ਪੇਚ ਇਹਦੇ ਕੋਈ ਨਹੀਂ ਹੈ। ਇਹਦੇ 'ਚ ਸਭ ਤੋਂ ਵੱਡਾ ਜਿਹੜਾ ਹੁੰਦਾ, ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਹੀ ਹਕੂਮਤ ਕਰਨ ਵਾਲੀ ਹੁੰਦੀ ਹੈ, ਜਨਤਾ ਹੀ ਦੇਸ਼ ਦੀ ਮਾਲਕ ਹੈ, ਸੂਬੇ ਦੀ ਮਾਲਕ ਹੈ।
कि आप सांसद भी रहे हैं और अब अमृतपाल के वकील भी हैं, लेकिन जिस तरीके से अगर अभी ਸਹੁੰ ਚੁੱਕੀ जाती है, अगर संसद भवन में शपथ ग्रहण समारोह होगा, उसमें किस तरीके से शपथ ग्रहण समारोह में वो भाग ले सकते हैं अगर वो जेल से बाहर नहीं आते हैं तो?
ਦੇਖੋ, ਉਹ ਤਾਂ ਸੁਪਰੀਮ ਕੋਰਟ ਨੇ ਪਹਿਲਾਂ ਹੀ ਸੈਟਲ ਕੀਤਾ ਹੋਇਆ। ਹੁਣੇ ਹੀ ਸੰਜੇ ਸਿੰਘ, ਜਿਹੜੇ ਆਮ ਆਦਮੀ ਪਾਰਟੀ ਤੋਂ ਰਾਜ ਸਭਾ ਦੇ ਮੈਂਬਰ ਚੁਣੇ ਗਏ ਸੀ, ਉਹ ਜੇਲ੍ਹ ਦੇ ਵਿੱਚ ਨੇ ਤੇ ਉਸ ਸਮੇਂ ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀਗਾ ਕਿ ਇਹਨਾਂ ਨੂੰ, ਸੰਜੇ ਸਿੰਘ ਨੂੰ ਲੈ ਕੇ ਜਾਇਆ ਜਾਵੇ ਪਾਰਲੀਮੈਂਟ ਦੇ ਵਿੱਚ ਤੇ ਉੱਥੇ ਜਾ ਕੇ ਇਹਨਾਂ ਨੂੰ ਸਹੁੰ ਚੁਕਾਈ ਜਾਵੇ। ਉਹ ਜੇਲ੍ਹ 'ਚ ਸਹੁੰ ਨਹੀਂ ਹੁੰਦੀ, ਉਹ ਪਾਰਲੀਮੈਂਟ ਵਿੱਚ ਜਾ ਕੇ ਸਹੁੰ ਹੁੰਦੀ ਹੈ। ਰਾਜ ਸਭਾ ਦੀ ਸਹੁੰ ਜਿਹੜੀ ਹੈ, ਉਪ ਰਾਸ਼ਟਰਪਤੀ, ਕਿਉਂਕਿ ਉਹ ਚੇਅਰਮੈਨ ਹੁੰਦਾ ਹੈ ਰਾਜ ਸਭਾ ਦਾ, ਉਹਨਾਂ ਨੇ ਚੁਕਾਉਣੀ ਹੁੰਦੀ ਹੈ ਔਰ ਲੋਕ ਸਭਾ ਦੀ ਜਿਹੜੀ ਸਹੁੰ ਹੈ, ਉਹ ਸਪੀਕਰ ਜਿਹੜਾ ਹੁੰਦਾ ਹੈ, ਸਪੀਕਰ ਨੇ ਚੁਕਾਉਣੀ ਹੁੰਦੀ ਹੈ। ਉਸ ਤੋਂ ਪਹਿਲਾਂ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਉਸ ਸਮੇਂ ਵੀ ਬਿਮਲ ਕੌਰ ਖਾਲਸਾ ਜੇਲ੍ਹ ਵਿੱਚ ਸੀ, ਸਰਦਾਰ ਰਤਿੰਦਰਪਾਲ ਸਿੰਘ ਜੇਲ੍ਹ ਦੇ ਵਿੱਚ ਸੀ। ਉਸ ਸਮੇਂ ਵੀ ਸੁਪਰੀਮ ਕੋਰਟ ਦੇ ਹੁਕਮਾਂ ਦੇ ਤਹਿਤ ਦੋਹਾਂ ਨੂੰ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਵਿੱਚ ਲੈ ਕੇ ਲਿਆਂਦਾ ਗਿਆ ਸੀ ਤੇ ਉੱਥੇ ਉਹਨਾਂ ਨੇ ਸਹੁੰ ਚੁੱਕੀ ਸੀ ਤੇ ਉਹਨਾਂ ਨੂੰ ਸੈਸ਼ਨ ਅਟੈਂਡ ਕਰਨ ਦੀ ਵੀ ਜਿਹੜੀ ਇਜਾਜ਼ਤ ਦਿੱਤੀ ਗਈ ਸੀ ਕਿ ਉਹ ਬਹਿਸ ਵਿੱਚ ਵੀ ਹਿੱਸਾ ਲੈ ਸਕਦੇ ਨੇ, ਸੈਸ਼ਨ ਅਟੈਂਡ ਵੀ ਕਰ ਸਕਦੇ। ਬਹੁਤ ਚਿਰ ਤੋਂ ਇਹੀ ਸੁਪਰੀਮ ਕੋਰਟ ਦੇ ਫੈਸਲੇ ਆ, ਇਸ ਦੇ ਵਿੱਚ ਕੋਈ ਦਿੱਕਤ ਆਉਣ ਵਾਲੀ ਨਹੀਂ ਹੈ।